ਦੋਸਤੋ, ਸਾਰੇ ਅਫਸਰ ਮਾੜੇ ਨਹੀਂ ਹੁੰਦੇ। ਆਹ ਦੇਖੋ, ਮਿਸਾਲ ਬਣ ਗਈ ਹੈ। ਵੀਰਾਂ ਨੇ ਕੰਮ ਬੜੇ ਹੀ ਧਿਆਨ ਨਾਲ ਕੀਤਾ ਹੈ। ਸੋ ਅਫਸਰ, ਚੰਗੇ ਅਫਸਰਾਂ ਦੀ ਸ਼ਲਾਘਾ ਕਰਿਆ ਕਰੋ ਜਿਹੜੇ ਵਧੀਆ ਕੰਮ ਕਰਦੇ ਨੇ। ਜੇ ਅਸੀਂ ਚੰਗੇ ਅਫਸਰਾਂ ਦੀ ਸ਼ਲਾਘਾ ਕਰਾਂਗੇ ਤਾਂ ਸਾਰੇ ਹੀ ਚੰਗੇ ਹੋ ਜਾਣਗੇ, ਤੇ ਮਾੜੇ ਦੀ ਨਿੰਦਿਆ ਕਰਾਂਗੇ ਤਾਂ ਉਹ ਵੀ ਚੰਗੇ ਬਣਨ ਦੀ ਕੋਸ਼ਿਸ਼ ਕਰਨਗੇ। ਸੋ ਦੋਸਤੋ, ਆ ਬਹੁਤ ਵਧੀਆ ਕੰਮ ਵੀਰਾਂ ਨੇ ਕੀਤਾ। ਵੀਰਾਂ ਨੂੰ ਦੇਖ ਕੇ ਹਰ ਇੱਕ ਦਾ ਦਿਲ ਖੁਸ਼ ਹੋ ਜਾਂਦਾ ਹੈ, ਮਨ ਬਾਗੋ ਬਾਗ ਹੋ ਜਾਂਦਾ ਕਿ ਕੰਮ ਆਪਣੀ ਪੂਰੀ ਇਮਾਨਦਾਰੀ ਨਾਲ ਕਰ ਰਹੇ ਆ ਵੀਰ। ਦੇਖੋ, ਝੋਨੇ ਦੇ ਵਿੱਚ ਵਰਦੀ ਪਾਈ ਹੋਈ ਆ ਵੀਰ ਦੀ, ਤੇ ਇੱਕ ਵੀਰ ਉਹਨੂੰ ਚੱਕ ਕੇ ਝੋਨੇ ਟਰਾਂਸਫਾਰਮ ਦੇ ਖੰਭੇ ਦੇ ਕੋਲੇ ਲੈ ਕੇ ਜਾਂਦਾ ਤੇ ਆਪਣਾ ਫੰਕਸ਼ਨ ਵੀ ਪੂਰਾ ਕਰਦੇ ਨੇ ਤੇ ਕੰਮ ਵੀ ਇਮਾਨਦਾਰੀ ਨਾਲ ਕਰਦੇ ਨੇ। ਸੋ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਐ। ਪਰ ਖੰਭੇ ਦੇ ਲਾਗੇ ਕਿਹਾ ਕਿਸਾਨਾਂ ਨੂੰ ਵੀ ਕਹਿੰਦੇ ਆ ਕਿ ਥੋੜ੍ਹੀ ਜਿਹੀ ਜਗ੍ਹਾ ਛੱਡ ਦਿਆ ਕਰੋ ਕਿ ਬਿਜਲੀ ਵਾਲਿਆਂ ਨੂੰ ਕੰਮ ਕਰਨ ਦਾ, ਧਿਆਨ ਨਾਲ ਕੰਮ ਕਰਨ ਦਾ ਮੌਕਾ ਮਿਲ ਜਾਵੇ, ਕਿਉਂਕਿ ਖੰਭੇ ਦੇ ਲਾ ਥੱਲੇ ਕੁਛ ਵੀ ਨਹੀਂ ਹੈ। ਇਸ ਕਰਕੇ ਸੋ ਇਹਨਾਂ ਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨਾ ਵੀ ਤੁਹਾਡੇ ਕੋਲ।